ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਹਾਡਾ Pohir family vlog channel ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਬੋਹਲ਼ੀ। ਇਹ ਆਪਾਂ ਦੁੱਧ ਲੈ ਲਿਆ ਜੀ ਬੋਹਲ਼ੀ ਵਾਲਾ, ਤੇ ਆਪਾਂ ਗੈਸ ਚਲਾਇਆ ਹੋਇਆ, ਉੱਤੇ ਆਪਾਂ ਕੜਾਹੀ ਰੱਖ ਲਈ ਹੈ। ਆਪਾਂ ਇਹਦੇ ਵਿੱਚ ਹੁਣ ਦੁੱਧ ਪਾਵਾਂਗੇ। ਦੁੱਧ ਇਹ ਦੋ ਟਾਈਮ ਦਾ ਜੀ। ਇਹ ਆਪਾਂ ਸੁੱਕੀ ਬੋਹਲ਼ੀ ਬਣਾਵਾਂਗੇ ਜੀ, ਪਾਣੀ ਵਾਲੀ ਨਹੀਂ ਬਣਾਉਂਦੇ, ਕਿਉਂਕਿ ਉਸ ਨੂੰ ਆਪਾਂ ਨਾ ਜ਼ਿਆਦਾ ਚਿਰ ਰੱਖ ਨਹੀਂ ਸਕਦੇ। ਜਿਹੜੀ ਆਪਾਂ ਸੁੱਕੀ ਬੋਹਲ਼ੀ ਬਣਾਉਂਦੇ ਆ, ਇਹਨੂੰ ਆਪਾਂ ਕੁਛ ਦਿਨ ਸਟੋਰ ਕਰ ਸਕਦੇ ਹਾਂ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਬੋਹਲ਼ੀ ਬਣਾਉਣਾ, ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਖਾਇਓ, ਬਹੁਤ ਵਧੀਆ ਲੱਗਦੀ ਆ। ਮਿਲਕ ਕੇਕ ਵਰਗਾ ਜਿਹੜਾ ਇਹਦਾ ਟੇਸਟ ਆਉਂਦਾ ਜੀ। ਇਹ ਬੋਹਲ਼ੀ ਹੈ ਜਿਹੜੀ, ਇਹ ਸੱਜਰ ਸੂਈ ਮੈਂਸ ਹੁੰਦੀ ਹੈ ਜਿਹੜੀ ਤਾਜ਼ੀ ਸੂਈ ਹੋਈ, ਉਹਦੇ ਦੁੱਧ ਦੀ ਬਣਦੀ ਹੈ ਜੀ ਇਹ। ਵੈਸੇ ਤਾਂ ਪਤਾ ਹੀ ਹੋਣਾ ਕਈ ਭੈਣ ਭਰਾਵਾਂ ਨੂੰ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਇਸ ਲਈ ਆਪਾਂ ਦੱਸ ਦਿੰਨੇ ਆ। ਜਦੋਂ ਮੱਝ ਸੂੰਦੀ ਹੈ ਜੀ, ਉਦੋਂ ਉਹਦਾ ਇੱਕ ਦੋ ਦਿਨ ਦੁੱਧ ਹੈ ਜਿਹੜਾ ਉਹ ਪੀਣ ਵਾਲਾ ਨਹੀਂ ਹੁੰਦਾ, ਤੇ ਉਹਦੀ ਇਹ ਬੋਹਲ਼ੀ ਬਣ ਕੇ ਤਿਆਰ ਹੁੰਦੀ ਹੈ। ਆਪਣੇ ਮੱਝਾਂ ਨਹੀਂ ਰੱਖੀਆਂ ਹੋਈਆਂ ਜੀ, ਇਹ ਆਪਣੇ ਪਿੰਡ ਚੋਂ ਨਾ ਡਾਕਟਰ ਸਾਹਿਬ ਦੇ ਦੋਸਤ ਨੇ, ਉਹ ਫੜਾ ਗਏ ਸੀਗੇ। ਡਾਕਟਰ ਸਾਹਿਬ ਨੂੰ ਬਹੁਤ ਪਸੰਦ ਆ, ਉਹਨਾਂ ਨੇ ਕਿਹਾ ਹੋਇਆ ਸੀਗਾ, ਕਹਿੰਦੇ ਜਿੱਦਣ ਮੱਝ ਸੂਊਗੀ ਤੇ ਸਾਨੂੰ ਦੁੱਧ ਜ਼ਰੂਰ ਦੇ ਕੇ ਜਾਇਓ। ਚਲੋ ਆਪਾਂ ਬਣਾਉਂਦੇ ਹਾਂ ਜੀ ਹੌਲੀ ਹੌਲੀ। ਦੇਖੋ ਜੀ, ਹੁਣ ਇਹ ਨਾ ਇਸ ਤਰ੍ਹਾਂ ਹੋ ਗਈ ਜਿਵੇਂ ਨਾ ਪਨੀਰ ਫਟਦਾ ਹੁੰਦਾ, ਇਸ ਤਰ੍ਹਾਂ ਹੋ ਚੱਲੀ ਇਹ ਹੁਣ, ਹੋ ਹੀ ਗਈ, ਮਤਲਬ ਫੁੱਟ ਬਣ ਗਏ ਇਹਦੇ। ਤੇ ਹੁਣ ਨਾ ਇਹ ਆਪਾਂ ਜੇ ਤਾਂ ਪਾਣੀ ਵਾਲੀ ਖਾਣੀ ਹੋਵੇ ਫਿਰ ਤਾਂ ਹੋਰ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ, ਥੋੜ੍ਹਾ ਜਿਹਾ ਪਾਣੀ ਸੁਕਾ ਕੇ ਉਹ ਪਾਣੀ ਵਾਲੀ ਬਣ ਜਾਂਦੀ ਹੈ। ਜੇ ਸੁੱਕੀ ਬਣਾਉਣੀ ਆ ਤਾਂ ਇਹਦੇ ਵਿੱਚ ਨਾ ਆਪਾਂ ਨੂੰ ਸਾਰਾ ਪਾਣੀ ਆ ਜਿਹੜਾ ਉਹ ਖਤਮ ਕਰਨਾ ਪੈਣਾ, ਸਾਰਾ ਸੁਕਾਉਣਾ ਪਊਗਾ, ਅਤੇ ਫਿਰ ਇਹ ਸੁੱਕੀ ਬੋਹਲ਼ੀ ਬਣੂਗੀ। ਇਹ ਐਵੇਂ ਬਣ ਜਾਂਦੀ ਹੈ ਜੀ ਜਿਵੇਂ ਨਾ ਆਪਣਾ ਮਿਲਕ ਕੇਕ ਹੁੰਦਾ, ਅਤੇ ਉਵੇਂ ਦਾ ਇਹਦਾ ਟੇਸਟ ਬਣ ਜਾਂਦਾ, ਬਹੁਤ ਵਧੀਆ ਬਣਦੀ ਆ। ਅਤੇ ਚਲੋ ਆਪਾਂ ਇਹਨੂੰ ਹਿਲਾਉਂਦੇ ਹਾਂ, ਹੌਲੀ ਹੌਲੀ ਬਣੂਗੀ ਜੀ, ਹਜੇ ਤਾਂ ਬਹੁਤ ਕਾਫੀ ਟਾਈਮ ਲੱਗ ਜੂਗਾ ਇਹਨੂੰ ਬਣਨ ਨੂੰ। ਇਹ ਗੈਸ 'ਤੇ ਬਣਾ ਰਹੀ ਹਾਂ, ਚੁੱਲ੍ਹੇ 'ਤੇ ਤਾਂ ਛੇਤੀ ਬਣ ਜਾਂਦੀ ਹੈ, ਗੈਸ 'ਤੇ ਇਹਨੂੰ ਬਣਨ ਨੂੰ ਟਾਈਮ ਲੱਗ ਜਾਂਦਾ ਜੀ। ਲੱਗ ਜੂਗਾ ਲਗਭਗ ਘੰਟੇ ਦੇ ਕਰੀਬ ਲੱਗ ਜੂਗਾ ਇਹਨੂੰ ਬਣਨ ਨੂੰ। ਬਾਕੀ ਦੁੱਧ 'ਤੇ ਡਿਪੈਂਡ ਹੁੰਦਾ, ਥੋੜ੍ਹਾ ਜਾਂ ਵੱਧ, ਉਹ ਉਸ ਮੁਤਾਬਕ ਟਾਈਮ ਲੱਗ ਜਾਂਦਾ।
ਬਸ ਇਹਨੂੰ ਆਪਾਂ ਥੱਲੇ ਨਹੀਂ ਲੱਗਣ ਦੇਣਾ ਹੈਗਾ। ਆਹ ਦੇਖੋ ਜੀ, ਪਹਿਲਾਂ ਨਾ ਆਪਣਾ ਇੱਥੇ ਤੱਕ ਸੀਗਾ ਇਹ ਦੁੱਧ, ਹੁਣ ਇਹ ਮਤਲਬ ਸੁੱਕ ਕੇ ਪਾਣੀ ਹੁਣ ਇੱਥੇ ਤੱਕ ਆ ਗਿਆ, ਦੇਖ ਲਓ ਇੰਨਾ ਸੁੱਕ ਗਿਆ। ਹਜੇ ਆਪਾਂ ਇਹਦੇ ਵਿੱਚੋਂ ਸਾਰਾ ਪਾਣੀ ਸੋਖਤ ਕਰਨਾ। ਜਦੋਂ ਸਾਰਾ ਪਾਣੀ ਇਹ ਸੁੱਕ ਗਿਆ, ਫਿਰ ਇਹਦੇ ਵਿੱਚ ਆਪਾਂ ਮਿੱਠਾ ਪਾਵਾਂਗੇ, ਚੀਨੀ ਪਾਵਾਂਗੇ ਆਪਾਂ। ਕਈ ਇਹ ਸ਼ੱਕਰ ਵੀ ਪਾ ਲੈਂਦੇ ਨੇ ਇਹਦੇ ਵਿੱਚ, ਅਤੇ ਆਪਾਂ ਚੀਨੀ ਓ ਪਾਵਾਂਗੇ। ਉਹਦੇ ਨਾਲ ਕੀ ਹੈ, ਫਿਰ ਨਾ ਵਾਈਟ ਵਾਈਟ ਰਹਿੰਦੀ ਹੈਗੀ। ਹਲੇ ਆਪਾਂ ਇਹਦੇ ਵਿੱਚੋਂ ਸਾਰਾ ਪਾਣੀ ਸੁਕਾ ਕੇ ਫਿਰ ਚੀਨੀ ਪਾ ਕੇ, ਫਿਰ ਚੀਨੀ ਦਾ ਪਾਣੀ ਹੋਊਗਾ ਜਿਹੜਾ ਉਹ ਵੀ ਸੁੱਕੂਗਾ ਅਤੇ ਫਿਰ ਇਹ ਤਿਆਰ ਹੋਊਗੀ। ਫਿਰ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਦੇਖੋ ਜੀ, ਹੁਣ ਇਹ ਐਵੇਂ ਬਣ ਗਈ, ਕਾਫੀ ਹੱਦ ਤੱਕ ਪਾਣੀ ਇਹਦੇ ਵਿੱਚੋਂ ਸੁੱਕ ਗਿਆ, ਥੋੜ੍ਹਾ ਜਿਹਾ ਹੀ ਰਹਿ ਗਿਆ ਬਸ, ਥੋੜ੍ਹਾ ਜਿਹਾ ਟਾਈਮ ਲੱਗੂਗਾ ਹੁਣ। ਅਤੇ ਫਿਰ ਇਹਦੇ ਵਿੱਚ ਨਾ ਆਪਾਂ ਚੀਨੀ ਪਾਵਾਂਗੇ, ਜਦੋਂ ਚੀਨੀ ਪਾਣੀ ਛੱਡ ਗਈ ਫਿਰ ਆਪਾਂ ਚੀਨੀ ਦਾ ਪਾਣੀ ਸੁਕਾਵਾਂਗੇ ਇਹਦੇ ਵਿੱਚ। ਦੇਖੋ ਹੁਣ ਤਾਂ ਬਹੁਤ ਜ਼ਿਆਦਾ ਹੋ ਗਈ ਵਧੀਆ, ਪਾਣੀ ਹੈ ਜਿਹੜਾ ਸਾਰਾ ਹੁਣ ਤਕਰੀਬਨ ਸੁੱਕ ਹੀ ਚੁੱਕਿਆ, ਥੋੜ੍ਹਾ ਜਿਹਾ ਹੀ ਰਹਿ ਗਿਆ। ਆਹ ਦੇਖੋ ਜੀ, ਹੁਣ ਇਹਦੇ ਵਿੱਚੋਂ ਨਾ ਲਗਭਗ ਸਾਰਾ ਪਾਣੀ ਸੁੱਕ ਚੁੱਕਿਆ, ਬਸ ਥੋੜ੍ਹਾ ਜਿਹਾ ਰਹਿ ਗਿਆ, ਮਾਮੂਲੀ ਜਿਹਾ। ਅਤੇ ਹੁਣ ਆਪਾਂ ਨਾ ਇਹਦੇ ਵਿੱਚ ਮਿੱਠਾ ਪਾ ਦਾਂਗੇ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ, ਜਿੰਨੀ ਕੁ ਤੁਸੀਂ ਮਿੱਠਾ ਖਾਂਦੇ ਹੋ, ਵੱਧ ਪਾ ਖਾਂਦੇ ਹੋ ਜੀ ਵੱਧ ਪਾ ਲਿਓ, ਅਤੇ ਘੱਟ ਖਾਂਦੇ ਹੋ ਤਾਂ ਆਪਦੇ ਟੇਸਟ ਮੁਤਾਬਿਕ ਤੁਸੀਂ ਪਾ ਸਕਦੇ ਹੋ। ਅਤੇ ਹੁਣ ਨਾ ਇਹ ਚੀਨੀ ਪਾਣੀ ਛੱਡੂਗੀ, ਅਤੇ ਹੁਣ ਆਪਾਂ ਇਹਦਾ ਪਾਣੀ ਸੁਕਾਵਾਂਗੇ ਸਾਰਾ। ਜਦੋਂ ਇਹ ਸਾਰਾ ਪਾਣੀ ਸੁੱਕ ਗਿਆ ਫਿਰ ਤਿਆਰ ਹੋਊਗੀ ਬਣ ਕੇ। ਮਿਹਨਤ ਤਾਂ ਇਹਦੇ 'ਤੇ ਬਹੁਤ ਲੱਗਦੀ ਹੈ, ਪਰ ਐਵੇਂ ਇੱਕ ਵਾਰ ਜਦੋਂ ਬਣ ਜਾਂਦੀ ਹੈ, ਚਾਹੇ ਫਿਰ ਉਹਨੂੰ ਤੁਸੀਂ ਨਾ ਪੰਦਰਾਂ ਦਿਨ ਸਟੋਰ ਕਰ ਲਓ, ਖਰਾਬ ਨਹੀਂ ਹੁੰਦੀ ਹੈਗੀ, ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਆਹ ਦੇਖੋ ਚੀਨੀ ਪਾਣੀ ਛੱਡ ਗਈ ਹੁਣ, ਕਾਫੀ ਪਾਣੀ ਛੱਡਤਾ ਚੀਨੀ ਨੇ। ਹੁਣ ਆਪਾਂ ਇਹ ਪਾਣੀ ਸੁਕਾਵਾਂਗੇ ਸਾਰਾ। ਜਦੋਂ ਇਹ ਸੁੱਕ ਗਿਆ ਪਾਣੀ ਫਿਰ ਇਹ ਰੈਡੀ ਹੋ ਜੂਗੀ। ਦੇਖੋ ਜੀ, ਹੁਣ ਇਹ ਨਾ ਬਿਲਕੁਲ ਬਣ ਕੇ ਤਿਆਰ ਹੋ ਗਈ, ਪਾਣੀ ਹੈ ਜਿਹੜਾ ਬਿਲਕੁਲ ਸੁੱਕ ਗਿਆ ਵਿੱਚੋਂ। ਆਹ ਦੇਖੋ ਹੁਣ ਬਿਲਕੁਲ ਪਾਣੀ ਨਹੀਂ ਰਿਹਾ ਹੈਗਾ, ਬਿਲਕੁਲ ਕੱਲੀ ਕੱਲੀ ਹੋ ਗਈ। ਇਸ ਤਰ੍ਹਾਂ ਇਹ ਬਣ ਜਾਂਦੀ ਹੈ ਜੀ।
ਆਹ ਦੇਖੋ, ਪਰ ਟਾਈਮ ਤਾਂ ਲੱਗ ਜਾਂਦਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕੀ ਜ਼ਿਆਦਾ ਹੀ ਲੱਗ ਜਾਂਦਾ ਕੁਛ। ਥੱਕ ਗਈ ਮੈਂ ਵੀ ਖੜ੍ਹੀ ਖੜ੍ਹੀ। ਆਹ ਦੇਖੋ, ਐਂ ਬਣ ਗਈ ਇਹ ਬਿਲਕੁਲ ਵਧੀਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।